ਮੇਰੇ ਨਾਲ ਸਾਜਨ ਸਿੰਘ, ਜੋ ਕਿ ਜਿਹੜੇ ਬੱਚੇ ਦੀ ਡੈਥ ਹੋ ਗਈ ਉਹਦੇ ਫਾਦਰ ਸਾਹਿਬ ਨੇ, ਤੇ ਹੁਣ ਮੈਂ ਇਹਨਾਂ ਨਾਲ ਗੱਲਬਾਤ ਕਰਾਂਗਾ, ਉਹ ਇਸ ਬਾਰੇ ਸਾਨੂੰ ਕੀ ਕਹਿਣਾ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਸਾਜਨ ਹੈ ਜੀ। ਮੈਂ ਸਵੇਰੇ 7 ਵਜੇ ਆਪਣੀ ਵਾਈਫ ਨੂੰ ਲੈ ਕੇ ਪ੍ਰੀਤ ਹਸਪਤਾਲ ਪਹੁੰਚਿਆ ਤੇ ਦੋ ਸਟਾਫ ਇਹਨਾਂ ਦਾ ਨਰਸਾਂ ਦਾ ਜਿਹੜਾ ਸੀਗਾ, ਉਹ ਦੋ ਜਣੀਆਂ ਸੀਗੀਆਂ। ਤੇ ਮੈਂ ਮੈਡਮ ਨੂੰ ਜਾ ਕੇ ਕਿਹਾ ਕਿ ਮੇਰੀ ਵਾਈਫ ਦੇ ਇੱਦਾਂ ਦਾ ਥੋੜ੍ਹੀ ਦਰਦ ਉੱਠੀ ਏ ਤੇ ਤੁਸੀਂ ਜੇ ਦਾਖਲ ਕਰਨਾ ਦਾਖਲ ਕਰ ਸਕਦੇ ਹੋ, ਨਹੀਂ ਤਾਂ ਜੇ ਮੈਨੂੰ ਕਿਸੇ ਹੋਰ ਰੈਫਰ ਕਰਨਾ ਤੁਸੀਂ ਕਰ ਸਕਦੇ ਹੋ। ਅੱਗੋਂ ਉਹਨਾਂ ਨੇ ਮੈਨੂੰ ਕਿਹਾ, ਨਹੀਂ, 2 ਮਿੰਟ ਰੁਕੋ, ਮੈਂ ਆਪਣੇ ਹੈੱਡ ਨੂੰ ਫੋਨ ਕਰਕੇ ਪੁੱਛ ਲੈਂਦੀ ਹਾਂ ਕਿ ਜੇ ਉਹ ਕਹਿੰਦੇ ਆ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਹਨਾਂ ਨੇ ਫੋਨ ਕੀਤਾ ਉੱਪਰ ਤੇ ਉਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਹਾਂਜੀ, ਉਹਨਾਂ ਨੂੰ ਭੇਜਿਓ ਨਾ ਕਿਸੇ ਪਾਸੇ, ਗਲੂਕੋਸ਼ ਲਾ ਦਿਓ ਤੇ ਮੈਂ 10-15 ਮਿੰਟ 'ਚ ਆ ਰਹੀ ਹਾਂ ਨੀਚੇ। ਫਿਰ ਉਹਨਾਂ ਨੇ ਜਦੋਂ ਮੈਨੂੰ ਦੱਸਿਆ ਕਿ ਹਾਂ ਵੀ ਗਲੂਕੋਸ਼ ਮੈਡਮ ਨੇ ਕਿਹਾ ਲਾਉਣ ਨੂੰ, ਤੇ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਮੈਡਮ, ਤੁਸੀਂ ਦਾਖਲ ਕਰ ਲਓ, ਜੇ ਉਹਨੂੰ ਮੇਰੇ ਪਾਪਾ ਆ ਰਹੇ ਨੇ ਪੈਸੇ ਲੈ ਕੇ ਤਾਂ ਮੈਂ ਉਹਨਾਂ ਨੂੰ ਤੁਹਾਨੂੰ ਪੈਸੇ ਜਮ੍ਹਾਂ ਕਰਵਾ ਦਿੰਦਾ। ਉਹ ਕਹਿੰਦੇ, ਭਾਈ ਜਿੰਨੇ ਵੀ ਤੁਹਾਡੇ ਕੋਲ ਪੈਸੇ ਹੋ ਸਕਦੇ ਤੁਸੀਂ ਜਮ੍ਹਾਂ ਕਰਾ ਦਿਓ ਤੇ ਅਸੀਂ ਗਲੂਕੋਸ਼ ਲਾ ਦਿੰਦੇ ਹਾਂ। ਮੇਰੇ ਕੋਲ ਮੇਰੀ ਜੇਬ 'ਚ 2000 ਰੁਪਇਆ ਸੀਗਾ ਤੇ ਮੈਂ ਉਸੇ ਟਾਈਮ ਉਹਨਾਂ ਨੂੰ 2000 ਰੁਪਇਆ ਦਿੱਤਾ। ਮੇਰੇ ਤੋਂ ਰਸੀਦ ਵੀ ਪਈ ਏ, ਉਹਨਾਂ ਨੇ ਰਸੀਦ ਮੈਨੂੰ ਦੇ ਦਿੱਤੀ ਸੀਗੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਮੈਂ ਕਿਹਾ ਕਿ ਹਾਂਜੀ, ਮੇਰੇ ਵਾਈਫ ਦੇ ਦਰਦ ਥੋੜ੍ਹੀ ਜ਼ਿਆਦਾ ਵੱਧ ਰਹੀ ਹੈ, ਤੁਸੀਂ ਮੈਡਮ ਨੂੰ ਇੱਕ ਵਾਰੀ ਸੱਦ ਲਓ। ਉਹਨਾਂ ਨੇ ਕਿਹਾ ਕਿ ਮੈਡਮ ਨੂੰ ਫੋਨ ਕੀਤਾ ਆ, ਉਹ ਆ ਰਹੇ ਨੇ। ਫਿਰ ਮੇਰੇ ਮੰਮਾ ਵੀ ਗਏ, 10 ਵੱਜ ਗਏ, ਮੇਰੇ ਮੰਮਾ ਵੀ ਗਏ, ਉਹਨਾਂ ਨੂੰ ਜਾ ਕੇ ਕਿਹਾ ਉਹਨਾਂ ਨੇ ਕਿ ਤੁਸੀਂ ਦੇਖੋ ਗੁੜੀਆ ਤੇ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ। ਉਹਨਾਂ ਨੇ ਫਿਰ ਅੱਗੋਂ ਕਿਹਾ, ਕੋਈ ਗੱਲ ਨਹੀਂ, ਮੈਡਮ ਆ ਰਹੇ ਨੇ, 11:30 ਵਜੇ ਤੱਕ ਮੈਡਮ ਨੇ ਆ ਜਾਣਾ, ਤੁਸੀਂ ਤਸੱਲੀ ਰੱਖੋ, 4 ਵਜੇ ਤੱਕ ਤੁਹਾਡਾ ਬੱਚਾ ਨੋਰਮਲ ਤੁਹਾਡੇ ਹੱਥ 'ਚ ਹੋ ਜਾਣਾ ਆ। ਅਸੀਂ ਫਿਰ ਬਾਹਰ ਆ ਕੇ ਬਹਿ ਗਏ ਮੰਮਾ ਨੇ ਮੈਂ। ਫਿਰ ਉਹਨਾਂ ਨੇ ਮੈਨੂੰ ਫਿਰ 11:30 ਵਜੇ ਜਦੋਂ ਮੈਡਮ ਆਏ ਚੈੱਕ ਕਰਨ ਗਏ ਨੇ, ਜਦੋਂ ਚੈੱਕ ਕਰਨ ਗਏ ਨੇ ਤੇ ਚੈੱਕ ਕਰਕੇ ਬਾਹਰ ਆਏ ਨੇ, ਮੰਮੀ ਮੇਰੇ ਨੇ ਪੁੱਛਿਆ ਕਿ ਹਾਂਜੀ ਮੈਡਮ, ਦੱਸੋ ਕੀ ਡਿਸੀਜਨ ਦੇ ਰਹੇ ਹੋ ਸਾਨੂੰ। ਉਹਨਾਂ ਨੇ ਕਿਹਾ ਕਿ 4 ਵਜੇ ਤੱਕ ਤੁਹਾਡਾ ਬੱਚਾ ਤੁਹਾਡੇ ਹੱਥ 'ਚ ਹੋਏਗਾ, ਤੁਸੀਂ ਖੁਸ਼ੀਆਂ ਨਾਲ ਆਪਣੇ ਘਰ ਨੂੰ ਜਾਇਓ, ਕਿ ਜੋ ਤੁਹਾਡੇ ਕੋਲ ਸਰਦਾ ਅੰਦਰ ਜਿਹੜੇ ਸਾਡੇ ਹੈਗੇ ਉਹਨਾਂ ਨੂੰ ਕਰਕੇ ਜਾਇਓ। ਫਿਰ ਅੱਗੋਂ ਉਹਨਾਂ ਨੂੰ ਅਸੀਂ ਮੇਰੇ ਮੰਮਾ ਨੇ ਕਿਹਾ ਕਿ ਤੁਸੀਂ ਜੋ ਆਪਰੇਸ਼ਨ ਹੁੰਦਾ ਆਪਰੇਸ਼ਨ ਕਰ ਦਿਓ, ਜੇ ਤੁਹਾਡੇ ਕੋਲ ਜੋ ਸਰਦਾ ਤੁਸੀਂ ਕਰ ਦਿਓ, ਸਾਡੇ ਕੋਲ ਦਰਦ ਸਹਿ ਨਹੀਂ ਹੋ ਰਹੀ ਹੁਣ ਬੱਚੇ ਦੀ। ਫਿਰ ਉਹਨਾਂ ਅੱਗੋਂ ਸਾਨੂੰ ਕੀ ਜਵਾਬ ਦੇ ਰਿਹਾ, ਉਹ ਨੋਰਮਲ ਆਪਰੇਸ਼ਨ ਹੈ, ਤੁਸੀਂ ਡਰੋ ਨਾ ਭੈਣ ਜੀ, ਤੁਸੀਂ ਜੋ ਸਾਡੇ ਕੋਲ ਹੁੰਦਾ ਪਿਆ ਅਸੀਂ ਕਰਦੇ ਪਏ ਹਾਂ, ਤੁਸੀਂ ਬਾਹਰ ਬੈਠੋ ਜਾ ਕੇ, ਤੁਸੀਂ ਬਾਰ-ਬਾਰ ਸਾਨੂੰ ਡਿਸਟਰਬ ਨਾ ਕਰੋ, ਮੈਂ ਹੋਰ ਵੀ ਪੇਸ਼ੈਂਟ ਦੇਖਣੇ ਨੇ। ਫਿਰ ਅੱਗੋਂ ਮੰਮਾ ਮੇਰੇ ਬਾਹਰ ਆ ਕੇ ਮੈਨੂੰ ਕਹਿ ਰਹੇ ਨੇ, ਤੂੰ ਇੱਕ ਵਾਰੀ ਜਾ ਆਪ, ਮੈਨੂੰ ਬੋਲਦੇ ਨੇ ਮੈਡਮ, ਤੂੰ ਆਪ ਜਾ ਕੇ ਇੱਕ ਵਾਰੀ ਗੱਲ ਕਰ ਉਹਨਾਂ ਨਾਲ। ਫਿਰ ਅੱਗੋਂ ਜਦੋਂ ਮੈਂ ਮੈਡਮ ਕੋਲ ਜਾ ਰਿਹਾ ਤਾਂ ਮੈਨੂੰ ਅੱਗੋਂ ਕਹਿ ਰਹੇ ਨੇ, ਤੁਸੀਂ ਭਾਜੀ ਬਾਹਰ ਬੈਠੋ, ਤੁਹਾਨੂੰ ਕੋਈ ਆਂਦੇ ਅੰਦਰ ਲੇਡੀਜ਼ ਦੇ ਜਿੱਥੇ ਰੱਖਿਆ ਹੋਇਆ ਇਹਨਾਂ ਨੇ ਮੇਰੀ ਵਾਈਫ ਨੂੰ, ਤੁਸੀਂ ਅੰਦਰ ਨਹੀਂ ਆਉਣਾ, ਉੱਥੇ ਹੋਰ ਪੇਸ਼ੈਂਟ ਵੀ ਹੈਗੇ ਨੇ, ਤੁਸੀਂ ਬਾਹਰ ਬੈਠੋ, ਤਾਂ ਜਦ ਤੁਹਾਨੂੰ 4 ਵਜੇ ਦਾ ਅਸੀਂ ਟਾਈਮ ਦੇ ਦਿੱਤਾ ਆ, ਤੁਸੀਂ ਅੰਦਰ ਬਾਰ-ਬਾਰ ਕਿਉਂ ਸਾਡੇ ਕੋਲ ਡਿਸਟਰਬ ਕਰ ਰਹੇ ਹੋ ਸਾਨੂੰ ਆ ਕੇ। ਫਿਰ ਆ ਕੇ ਅਸੀਂ ਬਾਹਰ ਬੈਠੇ ਹਾਂ 12:30 ਵਜੇ ਤੱਕ ਜੋ ਚੱਲ ਰਿਹਾ, ਬੱਚੇ ਦੀ ਧੜਕਣ ਬਹੁਤ ਸੋਹਣੀ ਚੱਲ ਰਹੀ ਆ। ਜਦੋਂ ਇਹ ਮੇਰੀ ਵਾਈਫ ਨੂੰ, ਸਾਨੂੰ ਵੀ ਨਹੀਂ ਦੱਸਿਆ, ਮੇਰੀ ਮੰਮਾ ਨੂੰ ਵੀ ਨਹੀਂ ਦੱਸਿਆ, ਵਾਈਫ ਨੂੰ ਲਿੱਤਾ ਨਾਲ ਜਾ ਕੇ ਅੰਦਰ ਸਕੈਨ ਕਰਾਉਣ ਲੱਗੇ ਆ। ਬਸ ਆਂਦੇ ਸਾਨੂੰ ਇਹੀ ਦੱਸਿਆ ਇਹਨਾਂ ਨੇ ਕਿ ਤੁਹਾਡੇ ਨਾਲ ਵਾਹਿਗੁਰੂ ਦਾ ਭਾਣਾ ਵਰਤ ਗਿਆ, ਤੁਹਾਡੇ ਬੱਚੇ ਦੀ ਧੜਕਣ ਰੁਕ ਗਈ ਹੈ।
ਜੀ, ਉੱਥੇ ਕੋਈ ਕੈਮਰੇ ਦੀ ਲੋਕੇਸ਼ਨ ਵਗੈਰਾ ਜੋ ਵੀ ਉਹ ਕਵਰਿੰਗ ਆਈ ਉੱਥੇ ਦੀ?
ਸਵੇਰੇ ਜਾ ਕੇ ਜਦੋਂ ਸਾਨੂੰ ਉੱਥੇ ਪਤਾ ਲੱਗਾ ਕਿ ਪਾਪਾ ਮੇਰੇ ਨੇ ਕਿਹਾ ਕਿ ਤੁਸੀਂ ਉੱਥੇ ਫੋਟੋਜ਼ ਕਢਾਓ ਸਾਰੇ, ਜਿੱਦਾਂ ਇੱਦਾਂ ਤੂੰ ਗਿਆ ਆ। ਮੈਂ ਜਦੋਂ ਫੋਟੋਜ਼ ਕਢਾਉਣ ਗਿਆ, ਅੰਦਰ ਕੈਮਰਾ ਲੱਗਾ ਹੋਵੇ ਨਾ ਲੱਗਾ ਹੋਵੇ ਹੁਣ ਇਹ ਸਾਨੂੰ ਨਹੀਂ ਪਤਾ ਜੀ। ਹੁਣ ਜਿਹੜਾ ਅੰਦਰ ਕੈਮਰਾ ਲੱਗਾ ਮੈਂ ਸਵੇਰੇ ਵੇਖ ਕੇ ਆਇਆ, ਹੁਣ ਉੱਥੇ ਕੋਈ ਕੈਮਰਾ ਨਹੀਂ ਹੈਗਾ।
ਜਦੋਂ ਮੈਂ ਮੈਡਮ ਨੂੰ ਕਿਹਾ ਕਿ ਜਦੋਂ ਅਫਸਰਾਂ ਨੂੰ ਕਿਹਾ ਕਿ ਸਾਨੂੰ ਫੋਟੋਸ ਕਢਾ ਕੇ ਦਿਓ ਉਹਦੀ, ਦਿਨ ਦੀ ਫੋਟੋਸ ਨਹੀਂ ਸਾਨੂੰ ਕਢਾ ਕੇ ਦਿੱਤੀ, ਸ਼ਾਮ ਦੀ ਸਾਨੂੰ ਸਾਰੀ ਫੋਟੋਸ ਕਢਾ ਕੇ ਦੇ ਦਿੱਤੀ। ਜੋ ਅਸੀਂ ਜੋ ਬਾਅਦ ਚੋਂ ਧਰਨਾ ਲਾਇਆ, ਜੋ ਕੀਤਾ, ਉਹਦੀਆਂ ਫੋਟੋਸ ਸਾਡੇ ਕੋਲ ਸਾਰੀਆਂ ਪਈਆਂ ਨੇ। ਜੋ ਦਿਨ ਦੀਆਂ ਫੋਟੋਸ ਸੀਗੀਆਂ, ਉਹ ਸਾਨੂੰ ਕੋਈ ਫੋਟੋਸ ਨਹੀਂ ਮਿਲੀ ਇਹਨਾਂ ਕੋਲੋਂ।
ਤੇ ਤੁਹਾਡੀ ਕੀ ਮੰਗ ਹੈ ਜੀ ਸਾਡੇ ਚੈਨਲ ਨੂੰ ਲੈ ਕੇ ਤੁਸੀਂ ਦੱਸੋ?
ਸਾਡੀ ਮੰਗ ਇਹੀ ਆ, ਬਹੁਤ ਤੁਸੀਂ ਸਾਥ ਦੇ ਰਹੇ ਹੋ ਸਾਡਾ, ਜਿੰਨਾ ਸਾਥ ਤੁਸੀਂ ਦਿੱਤਾ ਤੁਹਾਡਾ ਦੇਣਾ ਅਸੀਂ ਕਦੇ ਦੇ ਹੀ ਨਹੀਂ ਸਕਦੇ।
ਸਾਡਾ ਜਿਹੜੀ ਫੋਰਸ ਹੈ ਪੰਜਾਬ ਫੋਰਸ, ਮੈਂ ਇਹਨੂੰ ਸਲੂਟ ਕਰਦਾ। ਵਰਦੀ ਦੀ ਮੈਂ ਬਹੁਤ ਇੱਜ਼ਤ ਕਰਦਾ ਵੀਰੋ। ਮੈਂ ਕੱਲ ਪਰਸੋਂ ਸੋਸ਼ਲ ਮੀਡੀਆ 'ਚ ਵੇਖਿਆ, ਇੱਕ ਜਵਾਨ ਘਰ ਘਰ ਰਾਸ਼ਨ ਪਹੁੰਚਾਉਂਦਾ ਪਿਆ। ਸਾਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਜੀ। ਜਿੰਨੀ ਨਵੀਂ ਸਟਾਫ, ਪੁਰਾਣਾ ਸਟਾਫ ਹੈ, ਮੈਂ ਸਭ ਨੂੰ ਸਲਾਮ ਕਰਦਾ ਤੇ ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਵੀ ਸਾਡੇ ਸਾਥ ਦਿਓ ਵੀਰੋ। ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਸੀਂ ਵੀ ਦਾਦੇ ਬਣਨਾ। ਮੈਂ ਦਾਦਾ ਬਣਨ ਦਾ ਬਹੁਤ ਚਾਅ ਸੀ ਤੇ ਤੁਸੀਂ ਵੀ ਦਾਦੇ ਬਣਨਾ, ਤੁਸੀਂ ਵੀ ਦਾਦੇ ਬਣਨਾ ਵੀਰੋ, ਸਾਡਾ ਸਾਥ ਦਿਓ। ਬਾਕੀ ਪ੍ਰਸ਼ਾਸਨ ਨੇ ਮੈਨੂੰ 5 ਦਿਨਾਂ ਦਾ, 6 ਦਿਨਾਂ ਦਾ ਟਾਈਮ ਦਿੱਤਾ ਹੋਇਆ, ਹਫਤੇ ਦਾ ਟਾਈਮ ਦਿੱਤਾ। ਮੈਂ ਹਫਤਾ ਕੁਛ ਨਹੀਂ ਕਰ ਰਿਹਾ। ਮੈਂ ਭੁੱਖ ਹੜਤਾਲ ਤੇ ਬੈਠਾ ਸੀ 1.5 ਦਿਨ, ਮੈਂ ਥੁੱਕ ਵੀ ਅੰਦਰ ਨਹੀਂ ਲੰਘਾਈ ਵੀਰੋ। ਪ੍ਰੀਤ ਹਸਪੀਟਲ ਦੇ ਸਾਹਮਣੇ ਕਿਸੇ ਨੂੰ ਵੱਟਾ ਨਹੀਂ ਮਾਰਿਆ, ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਦਾ ਸ਼ੀਸ਼ਾ ਨਹੀਂ ਭੰਨਿਆ। ਮੈਂ ਸਿਰਫ ਭੁੱਖ ਹੜਤਾਲ ਤੇ ਬੈਠਾ ਸੀ ਤੇ ਮੈਨੂੰ ਪ੍ਰਸ਼ਾਸਨ ਨੇ ਹੀ, ਸਾਡੇ ਮਾਨਯੋਗ ਐਮਐਲਏ ਸਾਹਿਬ ਤਲਵਾੜ ਜੀ, ਸਾਡੇ ਮਾਨਯੋਗ ਕੌਂਸਲਰ ਸਾਹਿਬ ਜੰਡਾ ਜੀ, ਭੋਲਾ ਜੀ, ਇਹਨਾਂ ਨੇ ਮੈਨੂੰ ਉਠਾਇਆ ਵੀ ਵੀਰਾ, ਅਸੀਂ ਤੇਰੇ ਨਾਲ ਆ, ਅਸੀਂ ਤੈਨੂੰ 10-15 ਦਿਨਾਂ 'ਚ ਇਸ ਗੱਲ ਦਾ ਰਿਜ਼ਲਟ ਦਵਾਵਾਂਗੇ ਔਰ ਤੇਰੇ ਤੇ ਇਹਨਾਂ ਤੇ ਪਰਚਾ ਦਵਾਵਾਂਗੇ। ਮੈਨੂੰ ਹੈਲਥ ਮਿਨਿਸਟਰ ਜੋ ਸਰ ਹੈਗੇ ਨੇ, ਉਹਨਾਂ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਆ, ਸਰ ਜੀ, ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਹਾਡੇ ਵੀ ਘਰੇ ਪੋਤੇ ਦੋਤੇ ਹੋਣੇ ਆ, ਦਾਤਾ ਤੁਹਾਨੂੰ ਲੰਮੀਆਂ ਉਮਰਾਂ ਦੇਵੇ ਉਹਨਾਂ ਨੂੰ, ਮੇਰੇ ਗਰੀਬ ਦਾ ਸਾਥ ਦੇ ਦਿਓ। ਉਹ ਪਾ ਦਿਓ ਨੱਥ, ਉੱਠ ਪੋ ਅੱਜ, ਚੱਲ ਪੋ ਮੇਰੇ ਨਾਲ, ਨਹੀਂ ਤਾਂ ਮੈਂ ਕਸਮ ਖਾ ਕੇ ਅੱਜ ਤੁਹਾਨੂੰ ਕਹਿਣਾ, ਫੇਰ ਭਾਵੇਂ ਕੋਈ ਪ੍ਰਸ਼ਾਸਨ ਦਾ ਬੰਦਾ ਆਵੇ, ਮੈਂ ਇੱਕ ਵਾਰੀ ਬੈਠ ਗਿਆ, ਮੈਨੂੰ ਇਹੀ ਸਮਝ ਲਓ ਵੀ ਮੈਂ ਇੱਕ ਵਾਰੀ ਬੈਠ ਗਿਆ, ਮੈਂ ਨਹੀਂ ਉੱਠਾਂਗਾ ਜੀ। ਮੈਂ ਸਣੇ ਪਰਿਵਾਰ ਬੈਠਾਂਗਾ ਇਸ ਵਾਰ ਭੁੱਖ ਹੜਤਾਲ ਤੇ। ਜਿੰਨੀ ਦੇਰ ਸਾਡੀਆਂ ਲਾਸ਼ਾਂ ਨਹੀਂ ਉੱਥੋਂ ਤੁਸੀਂ ਚੱਕੋਗੇ ਜਾਂ ਜਿੰਨੀ ਦੇਰ ਉਹਨੂੰ ਮੈਨੂੰ ਅਸੀਂ ਹੱਥ ਕੜੀਆਂ ਉਸ ਮੈਡਮ ਨੂੰ ਲੱਗੀਆਂ ਨਹੀਂ ਵੇਖਾਂਗੇ, ਉਸ ਡਾਕਟਰ ਨੂੰ, ਦੋਵਾਂ ਮੀਆਂ ਬੀਬੀ ਨੂੰ, ਉਨੀ ਦੇਰ ਅਸੀਂ ਸਾਰਾ ਪਰਿਵਾਰ ਉੱਥੇ ਲਗਾਤਾਰ ਭੁੱਖ ਹੜਤਾਲ ਤੇ ਬੈਠਾਂਗੇ। ਜੈ ਪੀਰਾਂ ਦੀ। ਜੈ।